ਇੱਕ ਤਾਂ ਵਿਚਾਲੇ ਮੰਜਾ ਡਾਹੀ ਪਈ ਐ। ਨੀ ਪ੍ਰੀਤ, ਪ੍ਰੀਤ, ਨੀ ਪ੍ਰੀਤ।
ਹਾਂ।
ਮੈਂ ਕਹਿੰਦੀ ਸੀ, ਮੈਂ ਤੁਹਾਡੀ ਗੱਡੀ ਦੀ ਚਾਬੀ ਦੇ ਦਿਓ, ਅਸੀਂ ਮਾੜਾ ਜਿਹਾ ਜ਼ਰੂਰੀ ਕੰਮ ਜਾ ਕੇ ਆਉਣਾ, ਘੰਟਾ ਕੁ ਲੱਗੂਗਾ ਬਸ।
ਕਿਹੜੀ ਗੱਡੀ? ਕਾਹਨੂੰ ਚਹੇਡਾਂ ਕਰਦੇ ਆ? ਸ਼ਰਮ ਨਹੀਂ ਆਉਂਦੀ ਤੁਹਾਨੂੰ?
ਸ਼ਰਮ ਸਾਨੂੰ ਨਹੀਂ ਆਉਂਦੀ ਕਿ ਸੋਨੂੰ ਨਹੀਂ ਆਉਂਦੀ, ਹੈਂ? ਜਿਹੜੇ ਇਹੋ ਜਿਹਾ ਕੁਛ ਕਰਦੇ ਹੋ, ਤੂੰ ਉਹਨੂੰ ਸਮਝਾ ਨਹੀਂ ਸਕਦੀ?
ਬਾਈ, ਤੇਰਾ ਵੀ ਤਾਂ ਭਾਈ ਆ ਉਹ, ਤੂੰ ਸਮਝਾ ਲਾ।
ਆਹੋ, ਮੇਰਾ ਵੀ ਤਾਂ ਭਾਈ ਹੈ, ਮੇਰੇ ਕਹਿਣੇ ਤੇ ਚੱਲਣ ਜੋਗਾ ਛੱਡਿਆ ਹੀ ਨਹੀਂ ਉਹ। ਮੇਰੇ ਤਾਂ ਕਹਿਣੇ ਤੋਂ ਬਾਹਰ ਕਰਤਾ ਉਹ।
ਜੇ ਕੰਜਰ ਉਹ ਚੱਜ ਦਾ ਹੋਵੇ, ਕੀ ਮਜਾਲ ਹੈ ਤੁਸੀਂ ਖੁਸਕ ਜੋ, ਕਹਿ ਜੋ ਮੈਨੂੰ ਕੁਛ। ਕੰਜਰ ਤਾਂ ਉਹ ਹੈ ਜਿਹੜਾ ਮੈਨੂੰ ਚਹੇਡਾਂ ਕਰਾਂਦਾ ਹੈ।
ਓ ਸਾਰਾ ਦਿਨ ਕਤਿੱਤਾਂ ਤੋਂ ਬਿਨਾਂ ਕੋਈ ਕੰਮ ਵੀ ਹੈਗਾ?
ਚਲੋ, ਉਹ ਤਾਂ ਛੱਡੋ ਜੀ।
ਚੱਲ ਤੁਸੀਂ ਕਿਉਂ ਮੇਰੇ ਨਾਲ ਲੜਨ ਆ ਗਏ? ਜਾਓ ਆਪਦੇ ਕੰਮ ਕਾਰ ਕਰੋ।
ਲੜਨ ਵਾਲੇ ਤਾਂ ਕੰਮ ਕਰਦੀ ਆ।
ਗੱਲ ਤਾਂ ਇਹ ਹੈ ਨਾ ਵੀ ਇਹਨੇ ਕਤਿੱਤਾਂ ਕਰਨੀਆਂ ਨੇ।
ਮੈਂ ਤਾਂ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਮੈਂ ਕੋਈ ਚੀਜ਼ ਲੈਣੀ ਹੋਵੇ ਤਾਂ ਠਾਉਂਦੇ ਨੇ ਉੱਥੇ ਵੱਜਦੀ ਐ, ਜੇ ਕੋਈ ਮੈਂ ਇੱਥੇ ਕੰਮ ਕਰਨ ਲੱਗ ਜਾ ਤਾਂ ਮੇਰੇ ਨਾਲ ਮੜਿੱਕਣ ਲੱਗ ਜਾਂਦੀ ਐ।
ਨਾ ਤੁਹਾਡੇ ਕੀ ਢਿੱਡ 'ਚ ਦਰਦ ਹੁੰਦਾ
ਆ ਹੁਣ ਪਤਾ ਨਹੀਂ ਉਹਨੂੰ ਕਿੱਥੋਂ ਪਤਾ ਲੱਗ ਗਿਆ ਵੀ ਇਹ ਕਿਤੇ ਜਾਂਦੇ ਆ, ਪਰ ਆਪਾਂ ਨੂੰ ਤਿਆਰ ਹੁੰਦਿਆਂ ਨੂੰ ਦੇਖ ਲਿਆ ਹੋਊ, ਕਿਹੜਾ ਕੋਈ ਪੜਦਾ ਇੱਥੇ? ਕਿੰਨੇ ਵਾਰ ਕਿਹਾ ਕੰਧ ਕੱਢ ਲਓ।
ਤਾਂ ਹੀ ਮੰਜਾ ਡਾਹ ਚੜਾਇਆ ਨੇ। ਓ ਭਾਈ, ਆ ਬੰਨੇ ਤੁਹਾਡੇ ਮੂਹਰੇ ਹੱਥ, ਤੁਸੀਂ ਸਾਨੂੰ ਕਿਉਂ ਤੰਗ ਕਰਦੇ ਹੋ? ਐ ਚੰਗੇ ਭਲੇ ਨੂੰ, ਤੁਹਾਨੂੰ ਕੋਈ ਹੋਰ ਕੰਮ ਹੀ ਨਹੀਂ ਕਲੇਸ਼ ਤੋਂ ਬਿਨਾਂ?
ਬਾਈ, ਕੰਮ ਤਾਂ ਤੁਹਾਨੂੰ ਨਹੀਂ, ਕਿਉਂ ਮੇਰੇ ਸਿਰ ਤੇ ਚੜ੍ਹ ਕੇ ਬੋਲਣ ਲੱਗੇ ਆ? ਐਡਾ ਵੱਡਾ ਤੁਹਾਡਾ ਘਰ ਹੈ, ਉਧਰ ਦੀ ਇੱਕ ਕੱਢ ਲਓ ਬਾਹਰ, ਕਿਉਂ ਨਹੀਂ ਕੱਢਦੇ ਤੁਸੀਂ?
ਕਿਉਂ ਕੱਢ ਲਈਏ? ਕਿਉਂ ਕੱਢ ਲਈਏ ਬਾਹਰ?
ਲੰਦੇ ਆ ਉਰਾਂ ਨੂੰ ਫੇਰ ਚਲੇ ਜਾਂਦੇ ਆ, ਲੰਦੇ ਆ ਫੇਰ ਚਲੇ ਜਾਂਦੇ ਆ।
ਤੇ ਮੇਰੀ ਗੱਲ ਸੁਣ।
ਨਾ ਸ਼ਾਮਲਾਟ ਇਹ?
ਨਹੀਂ, ਸ਼ਾਮਲਾਟ ਦੀ ਗੱਲ ਨਹੀਂ ਹੈਗੀ।
ਸਾਡੇ ਹਿੱਸੇ 'ਚ ਆਇਆ ਹੋਇਆ।
ਘਰ ਵੰਡਿਆ ਹੋਇਆ ਇਹ।
ਕਮਾਲ ਹੋ ਗਈ। ਮੇਰੀ ਗੱਲ ਸੁਣ ਪ੍ਰੀਤ, ਨਾਲੇ ਹਜੇ ਤੱਕ ਆਪਣੀਆਂ ਵੰਡਾਂ ਨਹੀਂ ਪਈਆਂ ਹੋਗੀਆਂ। ਚੱਲ ਕੋਈ ਨਾ, ਤੁਸੀਂ ਘਰ ਪਾ ਲਿਆ। ਅਸੀਂ ਤਾਂ ਫੇਰ ਵੀ ਸੋਚਿਆ, ਅਸੀਂ ਤਾਂ ਹਜੇ ਮੁਰੰਮਤ ਵੀ ਨਹੀਂ ਕਰਾਈ, ਸੋਨੂੰ ਤਾਂ ਮੁਰੰਮਤ ਵੀ ਕਰਵਾ ਕੇ ਦੇਤੀ ਅੰਦਰੋਂ। ਆ ਬਾਹਰੋਂ ਰਹਿੰਦੀ ਇੱਕ ਕੰਧ ਲਪਾਈ ਕਰਾ ਲਓਗੇ।
ਉਹ ਗੱਲ ਤਾਂ
ਅਸੀਂ ਤਾਂ ਇੰਨਾ ਸੋਚਦੇ ਆ।
ਫਾਲਤੂ ਬੋਲਣ ਦੀ ਲੋੜ ਨਹੀਂ ਹੈਗੀ, ਆਪ ਤਾਂ ਚੁੱਪ ਕਰਕੇ ਉਧਰ ਨੂੰ ਜਿੱਧਰ ਮਰਜ਼ੀ ਜਾਓ, ਮੈਂ ਤਾਂ ਉਰੀ ਸੌਂਗੀ।
ਫਿਰ ਇਹ ਮੰਜਾ ਤੈਨੂੰ ਚੱਕਣਾ ਪਊਗਾ ਭਾਈ, ਐ ਨਹੀਂ ਗੱਲ ਚੱਲਦੀ।
ਐ ਕੀ ਰੋਅਬ ਮਾਰਦਾ?
ਮੈਨੂੰ ਤਾਂ ਇਹ ਦਿਮਾਗੀ ਤੌਰ ਤੇ ਅਪਸੈਟ ਲੱਗਦੀ ਹੈ।
ਓਏ, ਦਿਮਾਗੀ ਤੌਰ ਤੇ ਕਾਹਨੂੰ ਅਪਸੈਟ ਹੈ? ਸਮਾਂ ਇਹਦਾ ਤਾਂ ਦਿਮਾਗ ਆਪਣੇ ਨਾਲੋਂ ਬੜਾ ਤੇਜ਼ ਚੱਲਦਾ ਹੈ। ਆਹ ਦੇਖ, ਇਹਦੇ ਮੂੰਹੋਂ ਨਿਕਲ ਤਾਂ ਗਿਆ ਵੀ ਕੰਧ ਕੱਢ ਲਓ, ਹੈਂ?
ਸਹੀ ਗੱਲ ਹੈ।
ਵੀ ਕੰਧ ਕੱਢ ਲੈਣ, ਅਸੀਂ ਇੱਧਰ ਆਪੇ ਮੌਜਾਂ ਕਰਾਂਗੇ।
ਉਹ ਚਤਰਾਈ ਵਾਲੀਆਂ ਗੱਲਾਂ ਤਾਂ ਇੰਨੀਆਂ ਸੁਲਝਦੀਆਂ ਨੇ ਇਹਨੂੰ, ਤਾਂ ਹੀ ਮੈਂ ਵੀ ਕਿਹਾ ਚਲਾਕ ਤਾਂ ਬਥੇਰੀ ਐ।
ਓ ਭਾਈ।
ਨਾ ਕਾਹਨੂੰ ਭਕਾਈ ਮਾਰੀ ਜਾਂਦੇ ਹੋ, ਸਿਰ ਦੁਖਣ ਲਾਤਾ, ਭੱਗ ਜਾਓ ਇੱਥੋਂ।
ਓਏ ਮੇਰੀ ਗੱਲ ਸੁਣ, ਇਹਨੂੰ ਤਾਂ ਵੱਡੇ ਛੋਟੇ ਦੀ ਹੈ ਨਹੀਂ। ਮੈਂ ਤਾਂ ਉੱਧਰ ਜਾਨਾ, ਆਪਾਂ ਠਹਿਰ ਕੇ ਵਗ ਜਾਂਗੇ।
ਵੱਡਿਆਂ ਵਾਲੀ ਕੋਈ ਗੱਲ ਹੋਵੇ ਤਾਂ ਹੀ ਵੱਡੇ ਛੋਟੇ ਦੀ ਹੋਵੇ।
ਇਹਨੂੰ ਜਤਾਈ ਜਾਈਂ ਚਾਰੇ ਪਾਸੇ, ਆਪ ਨਾ ਕੁਛ ਕਹੀਂ ਇਹਨੂੰ।
ਨਾ ਜਤਾਣ ਨੂੰ ਮੈਨੂੰ ਕੀ ਕਹਿ ਗਿਆ? ਸੌ ਸੌ ਸੁਣਾ ਕੇ ਗਿਆ।
ਸਿਆਣਾ ਬਿਆਣਾ ਹੋ, ਤੂੰ ਐਂ ਬੋਲਦੀ ਐ, ਤੈਥੋਂ ਵੱਡੇ ਆ ਅਸੀਂ, ਮਾੜਾ ਮੋਟਾ ਅਕਲ ਤੋਂ ਕੰਮ ਲੈ ਲਿਆ ਕਰ।
ਬਾਈ, ਮੈਂ ਤਾਂ ਹੀ ਬੋਲੂੰਗੀ, ਨਾ ਮੇਰੇ ਮੂੰਹ ਲੱਗਿਆ ਕਰੋ। ਉਧਰ ਨੂੰ ਵਗ ਜਾਓ ਆਪਦਾ, ਉਧਰ ਦੀ ਕਢਾ ਲਓ ਬਾਹਰ ਜਾ।
ਜਦੋਂ ਤੂੰ ਆਈ ਨਹੀਂ ਸੀ ਨਾ, ਇੰਨਾ ਪ੍ਰੇਮ ਹੁੰਦਾ ਸੀ, ਸਾਰੇ ਵਧੀਆ ਰਹਿੰਦੇ ਸੀ। ਆ ਜਿੱਦਣ ਦੀ ਚੜੇਲ ਤੂੰ ਆ ਗਈ ਨਾ, ਖੇਰੂ ਖੇਰੂ ਕਰਤਾ ਸਾਰਿਆਂ ਨੂੰ।
ਮੈਂ ਕੀ ਖੇਰੂ ਖੇਰੂ ਕਰਤਾ? ਖੇਰੂ ਖੇਰੂ ਤਾਂ ਤੂੰ ਕੀਤਾ।
ਕਿਉਂ, ਮੈਂ ਕਾਹਦੇ ਨਾਲ ਕੀਤਾ? ਤੂੰ ਸਾਰਿਆਂ ਨੂੰ ਟਿੰਡੀ ਦੇ ਬੀ ਤੇ ਚੱਕੀ ਰੱਖਦੀ ਐ 24 ਘੰਟੇ।
ਨਾ ਮੈਂ ਕੀ ਚੱਕ ਲਿਆ? ਬੋਲ ਬੋਲ ਕੇ ਘਰ ਤਾਂ ਸਾਰਾ ਸਿਰ ਤੇ ਤੂੰ ਚੱਕੀ ਫਿਰਦੀ ਆ।
ਨਹੀਂ, ਮੈਨੂੰ ਐਂ ਦੱਸ, ਤੂੰ ਮੰਜਾ ਚੱਕੇਂਗੀ ਕਿ ਨਾ ਇੱਥੋਂ?
ਮੈਂ ਕਿਉਂ ਚੱਕਾਂ? ਮੈਂ ਨਹੀਂ ਚੱਕਦੀ ਚੁੱਕਦੀ ਹੈਗੀ, ਆਪਦਾ ਪਿੱਛੇ ਮੁੜ ਜਾ।
ਕਿਉਂ ਮੁੜ ਜਾ? ਐ ਕੀ ਥਾਂ ਵੰਡਿਆ ਹੋਇਆਗਾ? ਆ ਰੋੜੇ ਆ ਕਿੰਨਾ ਬਾਦਰਾ, ਕਿੰਨੇ ਵਾਰ ਕਹਤਾ ਤੇਰੇ ਪਤੰਦਰ ਨੂੰ, ਕਹਿ ਦਿਆ ਕਰ ਚੱਕ ਲੈ, ਵਿਹਲਾ ਬੈਠਾ ਰਹਿੰਦਾ, ਮੁਰਗਿਆਂ ਨਾਲ ਖੇਡੀ ਜਾਂਦਾ।
ਉਹ ਨਹੀਂ ਚੱਕਦਾ ਹੈਗਾ, ਲਾ ਲਓ ਜ਼ੋਰ।
ਲੈ ਮੰਜਾ ਵੀ ਹੈ ਕਿ ਮੈਂ ਤਾਂ ਬਾਹਰ ਚ ਜਾਊਂਗੀ ਹੈ ਤੇ ਰੋੜੇ ਵੀ ਨਹੀਂ ਚੱਕਦੇ। ਸਾਨੂੰ ਕਹਿੰਦੇ ਤੁਸੀਂ ਉੱਧਰ ਬਾਹਰ ਕੱਢ ਲਓ। ਕਮਾਲ ਹੋ ਗਈ, ਕੁਛ ਵੰਡਿਆ ਨਹੀਂ ਮੈਡਮ ਹਜੇ।
ਆ ਮੈਨੂੰ ਨਹੀਂ ਪਤਾ, ਭਕਾਈ ਨਾ ਮਾਰ, ਵਗ ਜਾ ਇੱਥੋਂ। ਆ ਘੜੀ ਸੌਣ ਵੀ ਨਹੀਂ ਦਿੰਦੇ ਹੈਗੇ।
ਨਾ ਹੁਣ ਤੂੰ ਜਮੀ ਨਹੀਂ ਚੱਕਦੀ?
ਮੈਂ ਨਹੀਂ ਚੱਕਦੀ।
ਚੱਲ ਫਿਰ ਮੈਂ ਵੀ ਇੱਥੋਂ ਦੀ ਜਾਊਂਗੀ।
ਐ ਕਿਵੇਂ ਲੰਘ ਜੀ ਹੈ?
ਤੂੰ ਛੱਡ, ਐ ਤੂੰ ਜ਼ਿਆਦਾ ਨਹੀਂ ਫਿਰ। ਮੈਂ ਆਖਿਆ ਚੱਲ ਕਾਹਨੂੰ ਕਾਹਨੂੰ, ਅਸੀਂ ਜ਼ਰੂਰੀ ਕੰਮ ਜਾਂਦੇ ਸੀ, ਇਹ ਮਸਤੀ ਫਿਰਦੀ ਹੈ ਹਨਾ।
ਆ ਕੀ? ਉਹ ਹਟ ਜਾ, ਉਹ
ਖੜ ਜਾ, ਖੜ ਜਾ, ਇਹਨੇ ਦੱਸ ਹੀ ਦੇਵਾਂ ਪਤਾ। ਆਪਦੇ ਮੂੰਹ ਚੋਂ ਕੱਢ ਲੈ ਪਹਿਲਾਂ ਆਹ ਜਿਹੜਾ ਲਈ ਫਿਰਦਾ ਮਧਾਣਾ।
ਦਾਤਣ ਕਰਦਾ ਸੀ ਮੈਂ ਤਾਂ।
ਕਰਦਾ ਸੀ ਨਾਲੇ ਹੋਰ।
ਐਂ ਕਾਹਤੋਂ ਲੜੀ ਜਾਂਦੀ ਆ ਤੂੰ?
ਤੂੰ ਸਾਰਾ ਦਿਨ ਹੀ ਦਾਤਣਾਂ ਕਰਦਾ ਫਿਰੀ ਜਾਂਦਾ। ਆਹ ਦੇਖ ਲੈ।
ਆਹ ਦੇਖ ਲੈ, ਮੇਰੀ ਗੱਲ ਸੁਣ ਚੰਦ, ਆ ਇਹਦੀ ਗਲਤੀ ਹੈ, ਵਿਚਾਲੇ ਮੰਜਾ ਡਾਹੀ ਪਈ, ਇਹਨੇ ਸ਼ਰਮ ਨਹੀਂ ਆਉਂਦੀ?
ਆਹ ਦੇਖ ਲੈ ਕਿਵੇਂ ਬੋਲਦੀ ਆ। ਦੱਸ ਮੈਂ ਸੋਵਾਂ ਨਾ, ਹੋਰ ਮੈਂ ਕੀ ਕਰਾਂ?
ਅੱਛਾ, ਤੇ ਤੂੰ ਕਿਵੇਂ ਬੋਲੀ ਹੈ? ਤੇਰੇ ਬਾਈ ਨੇ ਬਹੁਤ ਕੁਝ ਬੋਲੀ ਹੈ ਇਹ।
ਭਾਬੀ। ਆ ਤਾਂ ਜਿਹੀ ਜੀ ਹੈਗੀ ਆ ਹੈਗੀ ਆ, ਤੂੰ ਤਾਂ ਆਪ ਬੋਲੀ ਹੋ ਰਹੀ ਆ।
ਆਹੋ, ਅਸੀਂ ਤਾਂ ਆਪੀ ਬੋਲੇ ਹੋ ਰਹੇ ਆ, ਤੁਸੀਂ ਆ ਗਏ ਸਿਆਣੇ ਚੜ੍ਹਦੇ ਚੰਦ। ਨਾ ਵੀ ਮਾਂ ਨੇ ਵਧੀਆ ਚੰਦ ਹੀ ਰੱਖਿਆ ਸੀ।
ਭਾਬੀ, ਹੁਣ ਮੈਨੂੰ ਐ ਦੱਸ, ਗਲਤੀ ਕਿਹਦੀ ਆ? ਹੁਣ ਜਦੋਂ ਮੈਂ ਉੱਥੋਂ ਭੱਜ ਕੇ ਆਇਆ, ਮੈਂ ਮੁਰਗਿਆਂ ਨੂੰ ਦਾਣੇ ਪਾ ਰਿਹਾ ਸੀ, ਮੈਂ ਦੇਖਿਆ ਤੁਸੀਂ ਜੁੰਡੋ ਜੁੰਡੀ ਹੋ ਰਹੇ ਹੋ, ਤੂੰ ਮੰਜੇ ਉੱਤੋਂ ਦੀ ਟੱਪਰੀ ਤੀ।
ਹੋਰ ਕਿੱਧਰ ਦੀ ਟੱਪਾਂ? ਰਸਤਾ ਹੈਗਾ ਇੱਕ ਪਾਸੇ, ਆ ਨਹੀਂ ਚੱਕਦੇ ਹੈਗੇ।
ਤੂੰ ਪਿਆਰ ਨਾਲ ਕਹਿ ਦੇ ਇਹਨੂੰ।
ਬਥੇਰਾ ਪਿਆਰ ਨਾਲ ਤੇਰਾ ਬਾਈ ਵੀ ਕਹਿ ਗਿਆ, ਇਹ ਭਣੋ ਪਿਆਰ ਨਾਲ ਮੰਨਦੀ ਨਹੀਂ, ਫਿਰ ਸਾਨੂੰ ਧੱਕਾ ਕਰਨਾ ਪੈਂਦਾ।
ਦੇਖ ਲੈ, ਹੁਣ ਤਾਂ ਤੂੰ ਆਪਦੀ ਅੱਖਾਂ ਨਾਲ ਦੇਖ ਲਿਆ ਨਾ।
ਉਹ ਤਾਂ ਮੈਂ ਦੇਖ ਲਿਆ।
ਵੀ ਇਹ ਕੀ ਕਰਦੇ ਨੇ ਮੇਰੇ ਨਾਲ। ਮੈਂ ਸੁੱਤੀ ਪਈ ਸੀ, ਦੇਖ ਲੈ ਛਾਲ ਮਾਰ ਕੇ ਉੱਤੇ ਦੀ ਟੱਪੀ ਆ।
ਹੋ ਰਹੀ ਸੀ, ਛਾਂ ਕਰਕੇ ਨੇ ਇੱਥੇ ਮੰਜਾ ਡਾਹ ਲਿਆ ਵੀ ਉਧਰ ਧੁੱਪ ਆ ਗਈ।
ਅੱਛਾ, ਅੰਦਰ ਤਾਂ ਬੜੇ ਸੋਹਣੇ ਸੂਰਜ ਨਿਕਲਦੇ ਨੇ, ਅੰਦਰ ਪੈ ਜੇ। ਅੱਗੇ ਕਮਰੇ 'ਚ ਹੀ ਪੈਂਦੀ ਸੀਗੀ ਇਹ।
ਭਾਬੀ, ਕਿ ਉਹ ਹਵਾ ਵੀ ਲੈਣੀ ਆ।
ਕਿਉਂ ਹੁਣ ਰੋਜ਼ ਹੀ ਪਈ ਜਾਊਂਗੀ ਕਮਰੇ 'ਚ? ਮੇਰਾ ਘਰ ਹੈ, ਮੈਂ ਜਿੱਥੇ ਮੇਰਾ ਦਿਲ ਕਰੂਗਾ ਮੈਂ ਤਾਂ ਮੰਜਾ ਡਾਹੂੰਗੀ। ਦੱਸ।
ਚੱਲ ਕੋਈ ਨਾ, ਮੈਂ ਵੀ ਦੇਖਦੀ ਆ ਤੂੰ ਕਿੰਨੇ ਕੁ ਮੰਜੇ ਡਾਹੁਣੀ ਹੈਗੀ।
ਭਾਬੀ, ਤੂੰ ਜਾ।
ਲੋਟ ਹੀ ਨਹੀਂ ਆਉਂਦੀ, ਬਥੇਰੀ ਨਰਮਾਈ ਦੇਖ ਲਈ ਤੇਰੇ ਨਾਲ ਪ੍ਰੀਤ, ਬਥੇਰੀ ਨਰਮਾਈ ਦੇਖ ਲਈ।
ਕਿਹੜੀ ਨਰਮਾਈ ਹੈ? 24 ਘੰਟੇ ਤਾਂ ਕਲੇਸ਼ ਕਰਦੀ ਰਹਿੰਦੀ ਆ ਮੇਰੇ ਨਾਲ।
ਕੋਈ ਨਾ, ਮੈਂ ਕਰਦੀ
ਹਲੇ ਕਹਿੰਦੀ ਆ ਨਰਮਾਈ, ਨਰਮਾਈ।
ਭਾਬੀ, ਤੂੰ ਜਾ, ਅਸੀਂ ਕਾਰੋਬਾਰ ਦੀ ਗੱਲ ਕਰਨੀ ਆ।
ਦੇਖ ਲੈ ਕਿੱਡੀ ਜ਼ਬਾਨ ਹੈ ਇਹਦੀ।
ਬਾਹਲਾ ਬੋਲਦੀ ਆ, ਮੈਂ ਦੇਖ ਲਈ ਅੱਜ। ਮੈਨੂੰ ਪਹਿਲਾਂ ਤੇਰੇ ਤੇ ਯਕੀਨ ਨਹੀਂ ਸੀ, ਅੱਜ ਭਰੋਸਾ ਹੋ ਗਿਆ।
ਤੂੰ ਮੈਨੂੰ ਕਹੀ ਜਾਂਦਾ ਭਾਬੀ ਤਾਂ ਬਥੇਰੀ ਚੰਗੀ ਆ। ਆ ਚੰਗੀ ਆ ਇਹ?
ਨਾ ਕਾਹਨੂੰ ਚੰਗੀ ਚੁੰਗੀ ਆ, ਤਾਂ ਮੈਂ ਦੇਖ ਲਿਆ ਅੱਜ ਜੱਫ ਵਾਲਿਆ ਕਿਤੇ। ਮੈਂ ਉੱਥੋਂ ਦਾਣੇ ਪਾ ਰਿਹਾ ਸੀ, ਉਹ ਸਾਹਮਣੇ ਦੇਖ ਲੈ ਮੁਰਗਿਆਂ ਨੂੰ। ਮੈਂ ਇੱਕਦਮ ਜਦੋਂ ਖੜਕਾ ਜਿਹਾ ਹੋਇਆ, ਮੈਂ ਪਿੱਛੇ ਮੁੜ ਕੇ ਦੇਖਿਆ, ਉਹ ਮੰਜੇ ਉੱਤੋਂ ਦੀ ਟੱਪ ਰਹੀ ਸੀ।
ਜੇ ਤੂੰ ਚੱਜ ਦਾ ਹੋਵੇਂ, ਕਾਹਤੋਂ ਕਹਾਵੇਂ ਮੈਨੂੰ?
ਮੈਂ ਤੇਰੇ ਮੂਹਰੇ ਬੋਲਿਆ? ਦੱਸ, ਮੈਂ ਬੋਲਿਆ ਨਹੀਂ ਹੈਗਾ?
ਬੋਲਿਆ, ਮੂਹਰੇ ਬੋਲਿਆ।
ਉਹ ਤਾਂ ਤੂੰ ਤੀ ਵਿਚਾਲੇ ਬੈਠੀ ਸੀ, ਨਹੀਂ ਮੈਂ ਤਾਂ ਗੁੱਤ ਜੀ ਪੱਟਦਾ ਤਾ ਉਹਦੀ।
ਪੱਟ ਦਿੰਦਾ ਫਿਰ, ਮੈਂ ਕਿਹੜਾ ਤੈਨੂੰ ਰੋਕਦੀ ਸੀ?
ਉਹ ਤਾਂ ਮੈਂ ਕਿਹਾ ਚੱਲ ਕਾਹਨੂੰ ਚੰਗਾ ਜਿਹਾ ਨਹੀਂ ਲੱਗਦਾ ਹੈਗਾ ਘਰ ਪਰਿਵਾਰ 'ਚ।
ਘਰ ਪਰਿਵਾਰ ਇਹੋ ਜਿਹਾ ਹੁੰਦਾ ਘਰ ਪਰਿਵਾਰ?
ਚੱਲ।
ਉਹ ਤਾਂ ਜਿਹੀ ਜੀ ਬੋਲੀ ਹੈਗੀ ਆ, ਹੈਗੀ ਆ, ਤੂੰ ਤਾਂ ਸਿਆਣੀ ਆ।
ਚੱਲ ਅੱਛਾ, ਜੱਬਲੀਆਂ ਜਾਣਾ ਮਾਰ, ਤੂੰ ਵੀ ਖੜਾ ਹੋ ਇੱਥੋਂ।
ਮੈਂ ਤਾਂ ਪੈ ਜੀ, ਗੱਲ ਤਾਂ ਸੁਣ ਲੈ ਜਿਹੜੇ ਕੰਮ ਆਇਆ ਮੈਂ।
ਮੈਨੂੰ ਪੈਣ ਦੇ ਮੜ ਜਾ। ਹੁਣ ਕਿਹੜਾ ਕੰਮ ਹੈ?
ਹੁਣ ਆਪਾਂ ਤੋਰਨਾ ਕਾਰੋਬਾਰ ਵਧੀਆ ਘੈਂਟ ਪੂਰਾ।
ਹੁਣ ਕਿਹੜਾ ਕਾਰੋਬਾਰ ਤੋਰਨਾ?
ਤੂੰ ਕੁਛ ਨਹੀਂ ਕਰਨਾ, ਤੂੰ ਬਸ ਦੋ ਵਧੀਆ ਵਧੀਆ ਜਿਹੇ ਡੰਡੇ ਲੱਭ ਕੇ ਰੱਖੀ ਸੋਟੀ ਆ।
ਡੰਡੇ?
ਹਾਂ।
ਹੁਣ ਤੂੰ ਕਿਹਨੂੰ ਕੁੱਟਣਾ?
ਉਹ ਕੁੱਟਣਾ ਕਾਹਨੂੰ ਆ, ਉਹ ਗਲੀਆਂ 'ਚ ਫਿਰਿਆ ਕਰਾਂਗੇ, ਹੁੱਕੇ ਦਿਆ ਕਰਾਂਗੇ।
ਮੈਂ ਸਮਝੀ ਨਹੀਂ ਹੈਗੀ, ਖੁੱਲ ਕੇ ਦੱਸ।
ਉਹੀ ਕੱਟਾ ਵੇਚ, ਮੱਝ ਵੇਚ, ਉਹ ਆਪਾਂ ਕੱਟੇ ਮੱਝ ਵੇਚ ਕੇ ਆਪਾਂ ਲੈ ਲਿਆ ਕਰਾਂਗੇ, ਕੱਟੇ ਮੱਝ ਲੈ ਕੇ ਆਪਾਂ ਅੱਗੇ ਵੇਚਦਾ ਕਰਾਂਗੇ।
ਮੈਂ ਪਹਿਲਾਂ ਮੁਰਗਿਆਂ ਨਾਲ ਘਰ ਭਰ ਰੱਖਿਆ, ਹੁਣ ਤੂੰ ਕੱਟੇ ਮੱਝਾਂ ਨਾਲ ਭਰ ਦੇ।
ਓਏ ਉਹ ਤਾਂ ਆਪਾਂ ਨੇ ਅੱਗੇ ਓਏ ਉਹ ਤਾਂ ਅੱਗੇ ਆਪਾਂ ਨੇ ਪੋਲਟਰੀ ਫਾਰਮ ਪਾਉਣਾਗਾ, ਮੈਂ ਤਾਂ ਤੈਨੂੰ ਪਾਰਟ ਟਾਈਮ ਜੌਬ ਦੀ ਗੱਲ ਕਰਦਾ।
ਬੰਦਿਆਂ ਵਾਲੀ ਤੇਰੇ 'ਚ ਕੋਈ ਗੱਲ ਹੀ ਨਹੀਂ ਹੈਗੀ। ਨਾ ਤੂੰ ਇੱਥੇ ਚਿੜੀਆ ਘਰ ਬਣਾਉਣਾ ਹੈ? ਐਨੇ ਡੰਗਰ ਪਸ਼ੂ ਇਕੱਠੇ ਕਰੀ ਜਾਣਾ, ਕੀ ਕਰੇਗਾ ਇਹਨਾਂ ਨੂੰ?
ਤੂੰ ਮੈਨੂੰ ਐਂ ਦੱਸ ਵੀ ਡੰਡੇ ਲੱਭ ਕੇ ਦੇਂਗੀ ਕਾ ਉਹ ਵੀ ਮੈਂ ਕਿਸੇ ਹੋਰ ਨੂੰ ਕਹਿ ਦਾਂ?
ਅੱਗੇ ਦੱਸ, ਤੇਰੇ ਬਿਜ਼ਨਸ ਦਾ ਸਾਰੀ ਗੱਲ ਦੱਸ ਪਹਿਲਾਂ।
ਸਾਰੀ ਗੱਲ, ਹਾਂ।
ਚੁੱਪ ਕਰ।
ਵੇ ਤੁਸੀਂ ਕਦੇ ਕਾਵਾਂ ਰੌਲੀ ਬੰਦ ਵੀ ਕਰ ਲਿਆ ਕਰੋ, ਜਦ ਮਰਜ਼ੀ ਆ ਜਾ ਇਹਨਾਂ ਦੇ ਕੁਛ ਨਾ ਕੁਛ ਕੁੱਤੀ ਚੀਕਾ ਚੱਲਦਾ ਹੀ ਰਹਿੰਦਾ।
ਭੈਣੇ, ਇਹਨਾਂ ਨੇ ਤਾਂ ਮੇਰਾ ਜੀਣਾ ਹਰਾਮ ਕਰਤਾ। ਆ ਦੇਖ ਲੈ ਤੇਰੇ ਸਾਹਮਣੇ ਕੀ ਕੁਛ ਹੋਈ ਜਾਂਦਾ।
ਨਹੀਂ ਸਵੇਰੇ ਤਾਂ ਇੱਥੋਂ ਹੀ ਨਹੀਂ ਸਰਿਆ, ਫੜ ਲੈਂਦੀ ਸੁੱਟ ਕੇ ਕਣਕ 'ਚ ਹੀ, ਉੱਥੇ ਬਹਿ ਜਾਂਦੀ ਉੱਤੇ, ਗੁੱਤਨੀ ਨੂੰ ਦੇ ਦਿੰਦੀ ਬਟਾ।
ਸਵੇਰੇ ਸਵੇਰੇ ਕੀ ਹੋ ਗਿਆ?
ਲੈ
ਮੈਨੂੰ ਦੱਸ ਦੇ ਸਵੇਰੇ ਕੀ ਹੋ ਗਿਆ?
ਦੱਸ ਦੇ ਭੈਣੇ, ਕੀ ਹੋਇਆ ਸਵੇਰੇ?
ਸਾਰੀ ਰਾਤ ਰਮਾਇਣ ਦੇਖੀ, ਕਹਿੰਦਾ ਸੀਤਾ ਕੌਣ ਤੀ? ਇਹ ਤਾਂ ਪੁੱਛ ਲੈ, ਇਹ ਤਾਂ ਡੁੰਨ ਦਾ ਡੁੰਨ ਹੀ ਰਹੂਗਾ। ਤੇ ਤੈਨੂੰ
ਮੈਥੋਂ ਤਾਂ ਲੁਕੋ ਕੇ ਰੱਖਦੇ ਹੋ ਸਾਰੀਆਂ ਗੱਲਾਂ ਤੁਸੀਂ।
ਉਹੀ ਤਾਂ ਮੈਂ ਕਹਿੰਨੀ ਆ, ਸਾਰੇ ਸਿਆਪੇ ਤਾਂ ਇਹਦੇ, ਜੇ ਚੱਜ ਦਾ ਹੋਵੇ ਕਾਹਨੂੰ ਮੈਨੂੰ ਕੁਛ ਕਹਤੇ।
ਵੇ ਵੱਡੀ ਨੇ ਅੱਜ ਇਹ ਇੰਨਾ ਕੁੱਟੀ ਭਾਈ, ਮੈਨੂੰ ਤਾਂ ਇੰਨਾ ਤਰਸ ਆਇਆ, ਇੰਨਾ ਤਰਸ ਆਇਆ, ਮੈਂ ਤਾਂ ਕੁਝ ਨਹੀਂ ਬੋਲੀ ਹਾਰ ਕੇ ਭਾਈ ਤੇਰਾ ਤਰਸ ਆਇਆ ਮਾਂ ਮੇਰਾ ਭਾਈ ਭਗਤ ਆਗਾ। ਇਹਨੂੰ ਵਿਚਾਰੀ ਨੂੰ ਇੰਨਾ ਕੁੱਟਿਆ, ਇਹ ਤਾਂ ਸਰੇ ਹੀ ਨਹੀਂ ਕੁਛ। ਮੈਂ ਇਸ਼ਾਰੇ ਕਰੀ ਗਏ।
ਚੱਲ ਐਂ ਕਰਾਂਗੇ ਆਪਾਂ।
ਤੈਨੂੰ ਕੀ ਪਤਾ, ਉਹਨੇ ਤਾਂ ਮੈਨੂੰ ਕਣਕ 'ਚ ਸਿੱਟ ਕੇ ਕੁੱਟਿਆ।
ਹਾਂ
ਸੋਚ ਲਿਆ, ਮੈਂ ਵੀ ਸੋਚ ਲਿਆ। ਪਹਿਲਾਂ ਤਾਂ ਮੈਂ ਸੋਚਦਾ ਸੀ ਨਾ, ਚੰਗਾ ਸੋਚਦਾ ਸੀ, ਮੈਂ ਸੋਚਦਾ ਸੀ ਕਾਰੋਬਾਰ 'ਚ ਹਿੱਸਾ ਪਵਾਉਂ ਬਰਾਬਰ ਬਾਈ ਦਾ। ਹੁਣ ਮੈਂ ਨਹੀਂ ਹਿੱਸਾ ਪਵਾਉਂਦਾ, ਤਾਂ ਕੱਲਾ ਕਰੂੰਗਾ।
ਨਾ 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 ਨਾ
ਨਾ ਤਾਂ ਉਹਨੂੰ ਮੁਰਗਿਆਂ 'ਚ ਹਿੱਸਾ ਪਵਾਈਏ, ਨਾ ਆਪਾਂ ਡੰਗਰਾਂ 'ਚ ਹਿੱਸਾ ਪਵਾਈਏ ਉਹਦਾ।
ਵੇ ਉਹੀ ਹਿੱਸਾ ਕਿਸੇ ਭੈਣ ਭਾਈ ਨੂੰ ਦਓ, ਤੁਹਾਨੂੰ ਕੀ ਲੋੜ ਆ, ਕੰਧ ਮਾਰੋ ਇੱਥੇ ਖੜਕਾ।
ਹਾਂ ਹਾਂ, ਆਪਾਂ ਕਰ ਲਾਂਗੇ। ਮੈਂ ਦੀਪੇ ਨਾਲ ਗੱਲ ਕਰੀ ਹੈਗੀ, ਅਸੀਂ ਦੋਹੇ ਪਾਵਾਂਗੇ ਹਿੱਸਾ।
ਅੱਛਾ
ਨਾਲੇ ਉਹ ਕੰਮ ਸਿੱਖ ਜੂਗਾ। ਕਦੇ ਤੂੰ ਉਹਨੂੰ ਉੱਥੇ ਲੈ ਜਾਣੇ, ਕਦੇ ਉਰੇ ਲਿਆਉਣੇ, ਨਾ ਉਹ ਪੜਿਆ ਲਿਖਿਆ ਜਾਂਦਾ ਨਾ ਕਰਿਆ ਜਾਂਦਾ। ਮੈਂ ਉਹਨੂੰ ਕਾਰੋਬਾਰ ਸਿਖਾਵਾਂਗੇ।
ਲੈ ਨੀ ਮੇਰਾ ਵੀਰਾ ਕਿੰਨਾ ਸੋਚਦਾ ਮੇਰੇ ਪੁੱਤ ਬਾਰੇ, ਮੈਂ ਤਾਂ ਕੋਈ ਵੀ ਨਹੀਂ ਸੋਚਦਾ ਵੀਰੇ।
ਦੂਰ
ਮੇਰੀ ਭਾਬੀ ਵੀ ਸਿਆਣੀ ਆ ਵਿਚਾਰੀ।
ਹਾਂ, ਉਹਦਾ ਮਾਮਾ ਹੈਗਾ।
ਭੈਣੇ, ਇਹ ਤਾਂ ਬਥੇਰਾ ਚੰਗਾ, ਉਹਨਾਂ ਨੇ ਹੀ ਮੱਤ ਮਾਰ ਰੱਖੀ ਇਹਦੀ। ਜਦੋਂ ਮੇਰਾ ਵਿਆਹ ਨਹੀਂ ਹੋਇਆ ਤਾਂ ਉਸ ਤੋਂ ਪਹਿਲਾਂ ਇਹ ਤੋਂ ਕੰਮ ਕਰਾਂਦੇ ਰਹੇ ਨੇ, ਇਹਦੇ ਦਿਮਾਗ ਤੇ ਪ੍ਰੈਸ਼ਰ ਪੈ ਗਿਆ।
ਨੀ ਸਾਰੀ ਉਮਰ ਇਹਨੇ ਕੱਢ ਲਈ ਭੈਣੇ, ਵਿਚਾਰਾ ਇਹ ਘੱਟਾ ਢੋਈ ਜਾਂਦਾਗਾ, ਡੰਗਰਾਂ ਦਾ ਵੀ ਇਹਨੇ ਦੇਖਣਾ ਹੈ, ਖੇਤ ਦਾ ਵੀ ਇਹਨੇ ਦੇਖਣਾ।
ਮੈਂ ਤਾਂ ਭਾਈ ਬਾਲਾ ਹੀ ਭੋਲਾਂਗਾ,
ਮੇਰੇ ਭਾਈ ਨੇ ਕੋਈ ਚੱਜ ਦਾ ਕੱਪੜਾ ਲੀੜਾ ਨਾ ਪਾ ਕੇ ਦੇਖਿਆ।
ਤੈਨੂੰ ਪਤਾ ਤਾਂ ਹੈਗਾ ਭਾਈ ਮੈਂ ਕਿੰਨਾ ਭੋਲਾਂਗਾ ਹਨੇ।
ਹਾਂ ਮੰਨਦੀ ਆ ਵੀਰਾ, ਮੰਨਦੀ ਆ।
ਪਤਾ ਨਹੀਂ ਕਿੱਥੋਂ ਵਿਚਾਰਾ ਮਾੜੀ ਜਿਹੀ ਰੇੜੀ ਲਿਆਇਆ, ਉਹ ਕਲੇਸ਼ ਕਰਿਆ ਦੋਵਾਂ ਨੇ।
ਮੈਨੂੰ ਮੱਚ ਗਏ ਉਹ, ਅੰਗਰੇਜ਼ੀ ਚ ਕੀ ਕਹਿੰਦੇ ਨੇ, ਜੈਲਸੀ ਕਰ ਗਏ,
ਮੈਂ ਕਿਹਾ ਕਿਹਾ ਨਹੀਂ ਜਾਂਦਾ, ਕਹਿੰਦੇ ਗੱਡੀ ਲਿਆਏ
ਹਾਂ
ਜੈਲਸੀ ਕਰ ਗਏ ਤੇ ਉਹ
ਵੀ। ਦੱਸ ਫੇਰ ਕੀ ਹੋ ਗਿਆ, ਤੁਹਾਡਾ ਛੋਟਾ ਭਾਈ ਆ।
ਚੱਲ ਕੋਈ ਨਾ, ਆ ਤਾਂ ਵਧੀਆ ਕੀਤਾ, ਸੰਦ ਬਣ ਗਿਆ। ਤੇਰੇ ਕੰਮ ਆਊ। ਨਹੀਂ ਖੇਤਾਂ 'ਚ ਫਿਰਦਾ ਤੀ, ਸਿਰ ਤੇ ਨੀਰੇ ਢੋਂਦਾ, ਸਿਰ ਤੇ ਵਿਚਾਰਾ ਹਰਾ ਢੋਂਦਾ।
ਹੋਰ ਸਾਰਾ ਬਿਜ਼ਨਸ ਵੀ ਉਸੇ ਤੇ ਕਰਨਾਗਾ। ਮੈਨੂੰ ਰਾਸਤੇ 'ਚ ਘੇਰ ਕੇ ਖੜ ਗਿਆ, ਨਾਲੇ ਉਹ ਫੱਟੀ ਜੀ ਕੱਢ ਲਈ ਮੇਰੀ ਉਹ ਰੇੜੀ ਦੀ, ਕਹਿੰਦਾ ਤੇਰੇ ਮਾਰੂੰਗਾ। ਨਾਲੇ ਦੀਪੇ ਨੂੰ ਘੜੀਸਦਾ ਤੀ ਫੜ ਫੜ ਕੇ ਉੱਤੇ।
ਮੈਂ ਮਰ ਜਾ।
ਦੀਪੇ ਦੀ ਲੱਤਾਂ ਫੜ ਫੜ ਕੇ ਘੜੀਸੀ ਉਹਨੂੰ।
ਕੀ ਬਣੂ ਬੇ?
ਕਹਿੰਦਾ ਮੈਂ ਥਾਪੜੇ ਲਾਉਂਗਾ। ਉਹ ਤਾਂ ਮੈਂ ਬਚਾਇਆ ਉਹਨੂੰ।
ਅੱਛਾ।
ਹਾਂ।
ਆ ਜਿਹੜੀ ਇਹਦੀ ਘਰ ਵਾਲੀ ਆ ਨਾ, ਉਹ ਨਹੀਂ ਘੱਟ ਹੈਗੀ।
ਮੈਂ ਵੀ ਐਂ ਕਹਿਣਾ ਭਾਈ।
ਉਹ ਉਂਗਲਾਂ ਲਾਉਂਦੀ ਆ।
ਗੱਲ ਪਤਾ ਕੀ ਹੈਗੀ, ਹੁਣ ਜਿਹੜਾ ਤੇਰਾ ਹਿੱਸਾ ਹੈਗਾ ਉਰੇ ਹਿੱਸੇ ਬਹਿੰਦਾਗਾ, ਉਹ ਤੂੰ ਮੇਰੇ ਨਾਂ ਕਰਾ ਦੀ। ਉਹਨੂੰ ਨਹੀਂ ਦਿੰਦੇ ਆਪਾਂ, ਆਪਾਂ ਉਸੇ ਤੇ ਕਾਰੋਬਾਰ ਕੱਢ ਲਾਂਗੇ, ਠੀਕ ਆ?
ਵੀਰਾ, ਮੈਂ ਤਾਂ ਤੈਨੂੰ ਆ ਕਹਿੰਦੀ ਤੂੰ ਤਾਂ ਭੋਲਾ।
ਹਾਂ।
ਮੈਂ ਤਾਂ ਕਹਿੰਦੀ ਆ ਜਿਹੜਾ ਤੇਰੇ ਲਵੇ ਉਹ ਵੀ ਮੈਨੂੰ ਦੇ। ਤੁਸੀਂ ਤਾਂ ਦੋਨੇ ਜੀ ਭੋਲੇ ਹੋ, ਮੈਂ ਸਾਂਭ ਕੇ ਤਾਂ ਰੱਖੂੰ ਬੇ, ਤੈਨੂੰ ਤਾਂ ਕੋਈ ਵੇਚ ਕੇ ਖਾ ਜੂ। ਮੈਂ ਤਾਂ ਇਹ ਕਹਿੰਦੀ ਆ ਚੰਦਰਿਆ।
ਮੇਰੇ ਕਾਰੋਬਾਰ ਦਾ ਕੀ ਬਣੂ ਫਿਰ?
ਮੈਨੂੰ ਲੱਗਦਾ ਭੈਣੇ ਤੁਸੀਂ ਦੋਵੇਂ ਭੋਲੇ ਹੋ, ਤੁਹਾਨੂੰ ਕਿੱਥੇ ਉਹਨੇ ਹਿੱਸਾ ਲੈਣ ਦੇਣਾ। ਤੁਸੀਂ ਐ ਕਰਿਓ, ਚੁੱਪ ਕਰਕੇ ਮੇਰੇ ਨਾਂ ਕਰਾਇਓ, ਜਿਹੜਾ ਉਹਨੂੰ ਪਤਾ ਵੀ ਨਹੀਂ ਲੱਗਣਾ।
ਆਹ ਗੱਲ ਠੀਕ ਆ। ਆਹ ਤਾਂ 16 ਆਨੇ ਸਹੀ ਗੱਲ ਕਹੀ ਆ।
ਹਾਂ, ਮੇਰੇ ਨਾਮ ਕਰਾਓ ਤੁਸੀਂ ਹਿੱਸਾ।
ਚੱਲ ਐਂ ਕਰਦਾ, ਮੈਨੂੰ ਦੋ ਸੋਟੇ ਲੱਭ ਕੇ ਰੱਖ ਦੇ, ਮੈਂ ਮਾੜਾ ਉਧਰ ਦਾਣੇ ਪਾਇਆ ਮੁਰਗਿਆਂ ਨੂੰ, ਤਾਂ ਮੈਂ ਦਾਤਣ ਜੀ ਕਰ ਲਾਂ।
ਚੱਲ ਕੋਈ ਨਾ, ਵਗ ਜਾ।
ਸੋਟੀਆਂ ਕੀ ਕਰੂਗਾ ਇਹ?
ਪਤਾ ਨਹੀਂ।
ਦੱਸੀ ਨਾ ਕਿਸੇ ਨੂੰ, ਅੰਦਰਲਾ ਕਾਰੋਬਾਰ ਆਇਆ ਈ।
ਖਬਣੇ ਹੁਣ ਭੈਣੇ ਕੀ ਕਰਨਾ ਹੈਗਾ, ਮੈਨੂੰ ਤਾਂ ਆਪ ਨਹੀਂ ਪਤਾ।
ਕੀ ਕਰੂਗਾ ਸੋਟੀਆਂ?
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਕੀ ਕਰੂਗਾ ਸੋਟੀਆਂ ਦਾ।
ਨਹੀਂ ਭੈਣੇ, ਇਹਦਾ ਕੀ ਕਰਾਂ, ਇਹ ਤਾਂ ਬੁੱਗ ਦਾ ਬੁੱਗ ਹੀ ਰਹੂ। ਚੱਲ ਤੂੰ ਮੇਰੀ ਗੱਲ ਸੁਣ ਨੀ, ਮਾੜੀ ਮੋਟੀ ਹੁਸ਼ਿਆਰ ਬਣ, ਹੁਸ਼ਿਆਰ। ਦੁਨੀਆ ਤਾਂ ਚੰਦ ਤੱਕ ਪਹੁੰਚੀ ਪਈ ਆ, ਤੂੰ ਉੱਥੇ ਦੀ ਉੱਥੇ ਹੀ ਆ।
ਭੈਣੇ, ਚੰਦ ਤੱਕ ਤਾਂ ਮੈਂ ਵੀ ਪਹੁੰਚੀ ਪਈ ਆ, ਚੰਦ ਤਾਂ ਮੇਰੇ ਘਰੇ ਹੀ ਐ, ਨਿੱਤ ਨਵਾਂ ਚੰਦ ਚੜਾ ਕੇ ਆਂਦਾ, ਮੈਂ ਤੇ ਇਹਦੇ ਚੰਦਾਂ ਤੋਂ ਅੱਕੀ ਪਈ ਆ।
ਉਹ ਤਾਂ ਭਾਬੀ ਮੈਂ ਤੇਰੀ ਗੱਲ ਸਮਝਦੀ ਆ ਵੀ ਤੂੰ ਵੀ ਚੰਦ ਤੱਕ ਪਹੁੰਚੀ ਪਈ ਆ, ਪਰ ਤੂੰ ਪਹੁੰਚੀ ਨਹੀਂ ਹਜੇ। ਮੇਰੀ ਗੱਲ ਸੁਣ ਨੀ, ਕੰਧ ਮਾਰ ਕੰਧ।
ਭੈਣੇ, ਮੈਂ ਤਾਂ ਕਿੰਨੀ ਵਾਰੀ ਸਮਝਾ ਲਿਆ ਇਹਨੂੰ ਵੀ ਤੂੰ ਇੱਥੇ ਕੰਧ ਕੱਢ ਲਾ, ਆ ਰੌਲਾ ਹੀ ਮੁਕਾ ਦੇ। ਇਹ ਵਿਚਾਰਾ ਹੈਗਾ ਭੋਲਾ। ਉਹ ਜਿਹੜਾ ਸਾਡਾ ਵੱਡੜ ਆ ਨਾ ਵੱਡੜ, ਉਹ ਇੱਕ ਨੰਬਰ ਦਾ ਕੰਜਰ ਆ। ਉਹ ਮੈਂ ਕਰ ਕਰਕੇ ਮਿੱਠੀਆਂ ਮਿੱਠੀਆਂ ਗੱਲਾਂ ਇਹਨੂੰ ਵਿਚਾਰੇ ਨੂੰ ਭੁਲਾ ਲੈਂਦਾ।
ਹੁਣ ਹੈਗਾ ਤਾਂ ਮੇਰਾ ਹੀ ਭਾਈ ਆ, ਕਹਿਣਾ ਤਾਂ ਨਹੀਂ ਸੀ, ਉਹ ਗੱਲ ਹੋ ਜਾਂਦੀ ਆ, ਸਿਆਣਿਆਂ ਦੀ ਕਹਾਵਤ ਆ ਕਿ ਆਪਦਾ ਆਪ ਭਗੋਇਆ ਆਪੇ ਖੱਜਲ ਹੋਇਆ। ਮੈਨੂੰ ਕਹਿੰਦਾ ਸੌਰੀ ਵਗ ਜਾ, ਨਹੀਂ ਇਹਨੂੰ ਦੋ ਰੋਟੀਆਂ ਦੇਣੀਆਂ ਔਖੀਆਂ ਨੇ ਮੈਨੂੰ। ਇਹੋ ਜਿਹੇ ਭਰਾ ਕੀ ਫੋੜੇ ਤੇ ਰਗੜ ਕੇ ਲਾਉਣੇ ਨੇ ਫਿਰ।
ਲੈ ਦੱਸ। ਐਡੀ ਗੱਲ ਕਹਿਤੀ ਹੈ?
ਹਾਂ।
ਆਪਣੀ ਭੈਣ ਨੂੰ ਕਿਹੜਾ ਇਦਾਂ ਕਹਿੰਦਾ ਹੁੰਦਾ? ਹੁਣ ਸੋਚ ਲੈ ਭੈਣੇ, ਜੇ ਤੈਨੂੰ ਐ ਕਹਿੰਦਾ, ਮੈਨੂੰ ਕੀ ਕੁਛ ਕਹਿੰਦਾ ਹੋਣਾ?
ਦੇਖ ਲਾ ਉਹੀ ਤਾਂ ਮੈਂ ਸੋਚੀ ਜਾਨੀ ਆ, ਤੂੰ ਤਾਂ ਫੇਰ ਬਗਾਨੀ ਧੀ ਆ। ਨਹੀਂ ਇਹ ਤਾਂ ਆਪਣੀ ਸੱਕੀ ਜੰਮੀ ਦੇ ਨਹੀਂ ਹੈਗੇ।
ਹਾਂ, ਮੈਨੂੰ ਕੀ ਲੈ ਦੱਸ, ਹੈ ਮੈਨੂੰ ਤਾਂ ਕਹਿੰਦਾ ਹੀ ਕਹਿੰਦਾ ਸੀ, ਹੁਣ ਆਪਣੀ ਭੈਣ ਨੂੰ ਵੀ ਕਹਿਣ ਲੱਗ ਗਿਆ।
ਨੀ ਭੈਣੇ, ਅੱਜ ਕੱਲ ਦੇ ਤਾਂ ਭਾਈ ਵੀ ਦੇਖ ਲੈ ਸਰੀਕੇ ਨੇ, ਕੋਈ ਭੈਣ ਭਰਾ ਨਹੀਂ ਹੈਗਾ ਕਿਸੇ ਦਾ, ਸਭ ਬਗਾਨੇ ਨੇ।
ਚੱਲ ਕੋਈ ਨਾ, ਤੂੰ ਦਿਲ ਤੇ ਨਾ ਲਾ, ਬੈਠ, ਮੈਂ ਚੱਲਦੀ ਹਾਂ।
ਚੰਗਾ, ਚਾਹ ਦੀ ਘੁੱਟ ਕਰ ਲਿਆ।
ਬੈਠੀ ਤਾਂ ਮੈਂ ਇੱਥੇ ਪੈਣ ਲੱਗੀ ਸੀਗੀ, ਪਈ ਸੀ, ਕੰਜਰਾਂ ਨੇ ਮੇਰੇ ਤਾਂ ਨੀਂਦ ਭਜਾਤੀ, ਹੁਣ ਕਿੱਥੇ ਨੀਂਦ ਆਊ ਮੈਨੂੰ।
ਇਹ ਕਿਹੜਾ ਪੈਣ ਦਿੰਦੇ ਨੇ। ਚਾਹ ਦੀ ਘੁੱਟ ਕਰ ਲੈ, ਅਦਰਕ ਉਦਰਕ ਪਾ ਲਈ। ਕਿੱਥੇ ਦਿਮਾਗ ਖਰਾਬ ਕਰਿਆ।